ਜਿਹੜੇ Amritpal Singh ਦੇ ਨਾਲ ਡਿਬਰੂਗੜ੍ਹ ਬੰਦੀ ਕੱਟ ਕੇ ਆਏ ਨੇ, ਅੰਮ੍ਰਿਤਪਾਲ ਦੇ ਸਮਰਥਕ ਤਾਂ ਯਕੀਨ ਕਰਨ ਨੂੰ ਤਿਆਰ ਨਹੀਂ। ਇੱਥੋਂ ਤੱਕ ਕਿ Pradhan Mantri Bajeke ਦਾ ਜਿਹੜਾ ਕਿ ਭਗਵੰਤ ਸਿੰਘ ਨਾਮ ਹੈ, ਉਸ ਦਾ ਬਿਆਨ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਉਹ ਖੁਦ ਦੱਸ ਰਿਹਾ ਹੈ ਕਿ ਕੌਣ-ਕੌਣ ਅਫੀਮ ਖਾਂਦਾ ਰਿਹਾ, Amritpal Singh ਖਾਂਦਾ ਕਿ ਨਹੀਂ ਖਾਂਦਾ, ਉਸ ਦੇ ਨਾਲ ਕਿਹੜੇ ਰਹਿੰਦੇ ਸੀ। ਕਹਿੰਦੇ ਮੈਂ ਵਿਰੋਧ ਵੀ ਕੀਤਾ, ਉਲਟਾ ਮੈਨੂੰ ਹੀ ਦਬਾ ਲਿਆ ਗਿਆ। ਅੰਮ੍ਰਿਤਪਾਲ ਦੇ ਸਾਥੀ ਕਹਿ ਰਿਹਾ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ ਅੰਮ੍ਰਿਤਪਾਲ ਨਸ਼ੇ ਦਾ ਆਦੀ ਹੋ ਗਿਆ।
ਅੰਮ੍ਰਿਤਪਾਲ ਲਈ ਬੈਸਟ ਸਮਾਂ ਸੀ ਕਿ ਉਹ ਕਹੇ ਕਿ ਮੇਰਾ ਜਿਹੜਾ ਵਾ ਸੈਂਪਲ ਲਓ, ਉਹਦੇ 'ਚ ਪ੍ਰੂਵ ਹੋ ਜਾਊਗਾ ਮੈਂ ਨਸ਼ਾ ਕਰਦਾ ਕਿ ਨਹੀਂ ਕਰਦਾ। ਐਨ ਐਸ ਏ ਲਾ ਕੇ ਫਾਇਦਾ ਕਾਹਦਾ ਹੈ ਜਦੋਂ ਅੰਦਰ ਬੈਠਿਆ ਬੰਦਾ ਹੈ, ਕਤਲ ਵੀ ਕਰਦਾ ਹੈ, ਗਵਾਹਾਂ ਨੂੰ ਵੀ ਡਰਾਉਂਦਾ ਹੈ। ਸਾਡੇ ਤਿੰਨ ਗਵਾਹ ਨੇ, ਸੁਤੰਤਰ ਹੈ, ਉਹਨੂੰ ਥ੍ਰੈਟਸ ਆ ਰਹੀਆਂ ਨੇ ਕੰਟੀਨਿਊਸਲੀ। ਫਿਰ ਕਿਸਾਨ ਯੂਨੀਅਨ ਦੇ ਲੀਡਰ ਨੇ, ਮਾਸਟਰ ਜੀ ਨੇ, ਉਹਨੂੰ ਥ੍ਰੈਟ ਕਰਕੇ ਗਏ ਨੇ ਆ ਪਿਛਲੇ ਹਫਤੇ ਬੰਦੇ ਉੱਥੇ।
ਫੌਜੀ ਵਾਲਾ ਮਾਮਲਾ ਵੀ ਆਇਆ ਸੀ, ਉਹ ਅੰਦਰ ਕੀ ਸੀ ਘਟਨਾ?
ਉਹ ਹਰਜੀਤ ਸਿੰਘ ਇਹਦਾ ਚਾਚਾ ਹੈ, ਉਹਨੇ ਕਿਹਾ ਕਿ ਤੂੰ ਆਪਦਾ ਵਕੀਲ ਬਦਲ। ਜਦੋਂ ਇਹਨੇ ਕਿਹਾ ਕਿ ਮੈਂ ਆਪਦਾ ਵਕੀਲ ਨਹੀਂ ਬਦਲਣਾ, ਉਸ ਤੋਂ ਬਾਅਦ ਜਦੋਂ ਗੌਰਵ ਔਜਲਾ ਨਹੀਂ ਮੰਨਿਆ, ਫਿਰ ਅੰਮ੍ਰਿਤਪਾਲ ਨੇ ਇੱਕ ਦਿਨ ਉੱਥੇ ਥ੍ਰੀ ਰੂਮ ਇਹ ਸੈੱਟ ਹੈਗਾ, ਰੈਸਟ ਰੈਸਟ ਹਾਊਸ ਹੈ, ਬਾਹਰ ਖੜ੍ਹ ਕੇ ਉਹਨੂੰ ਆਵਾਜ਼ ਮਾਰੀ, ਜਿਵੇਂ ਝਗੜਨਾ ਹੁੰਦਾ ਹੈ, ਜਿਵੇਂ ਪਿੰਡਾਂ ਦੇ ਵਿੱਚ ਬਦਮਾਸ਼ ਕਰਦੇ ਨੇ। ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਚਾਰ ਬੰਦਿਆਂ ਨੇ ਐਪਲੀਕੇਸ਼ਨ ਦਿੱਤੀ ਹੈ ਜੇਲ੍ਹ ਦੇ ਵਿੱਚ ਕਿ ਸਾਨੂੰ ਇਹਨਾਂ ਤੋਂ ਖਤਰਾ ਹੈ, ਤੇ ਉਹਨਾਂ ਦੀ ਜਿਹੜੀ ਬੈਰਕ ਹੈ ਬਦਲੀ ਜਾਂਦੀ ਹੈ।
ਇਹ ਗੱਲ ਅੰਮ੍ਰਿਤਪਾਲ ਦੇ ਸਾਥੀ ਹੀ ਕਹਿ ਰਹੇ ਨੇ ਅੰਮ੍ਰਿਤਪਾਲ ਬਾਰੇ।
ਹਾਂ ਜੀ, ਔਨ ਰਿਕਾਰਡ ਹੈ, ਤੁਸੀਂ ਵੈਰੀਫਾਈ ਕਰ ਸਕਦੇ ਹੋ Dibrugarh Jail 'ਚ।
ਐਮਪੀ Amritpal Singh ਤੇ ਉਸ ਦੇ ਸਾਥੀਆਂ ਦੀਆਂ ਕੁਝ ਅਹਿਮ ਗੱਲਾਂ ਜਿਹੜੀਆਂ ਹੁਣ ਬਾਹਰ ਆਈਆਂ ਨੇ ਤੇ ਚਰਚਾ ਦਾ ਵਿਸ਼ਾ ਬਣ ਗਈਆਂ ਨੇ। ਦਰਅਸਲ ਅਜਨਾਲਾ ਥਾਣੇ ਉੱਤੇ ਹੋਏ ਹਮਲੇ ਮਾਮਲੇ ਦੇ ਵਿੱਚ ਨਾਮਜ਼ਦ ਕੀਤੇ ਗਏ Amritpal Singh ਤੇ ਅੰਮ੍ਰਿਤਪਾਲ ਦੇ ਸਾਥੀਆਂ ਦੇ ਬਿਆਨ ਕੀ ਨੇ? ਗੱਲਾਂ ਤਾਂ ਇਹ ਵੀ ਚੱਲੀਆਂ ਨੇ ਕਿ ਕੀ Amritpal Singh Dibrugarh Jail ਦੇ ਵਿੱਚ ਬੈਠ ਕੇ ਨਸ਼ਿਆਂ ਦਾ ਆਦੀ ਹੋ ਚੁੱਕਾ ਹੈ? ਇਹ ਸਿਰਫ ਸੱਚਾਈ ਹੈ ਜਾਂ ਫਿਰ ਬਦਨਾਮ ਕਰਨ ਦੇ ਲਈ ਕਰੈਕਟਰ ਅਸੈਸੀਨੇਸ਼ਨ ਦੀਆਂ ਗੱਲਾਂ ਨੇ? ਇਹਨਾਂ ਸਾਰੇ ਮਾਮਲਿਆਂ ਦੇ ਉੱਤੇ, ਸਾਰੇ ਸਵਾਲਾਂ ਉੱਤੇ ਗੱਲਬਾਤ ਕਰਾਂਗੇ। ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਸੀਨੀਅਰ ਐਡਵੋਕੇਟ ਸਿਮਰਨਜੀਤ ਸਿੰਘ ਜੀ ਸਾਡੇ ਨਾਲ ਨੇ, ਜਿਹੜੇ ਕਿ ਅੰਮ੍ਰਿਤਪਾਲ ਦੇ ਇੱਕ ਸਾਥੀ ਦੇ ਜਾਂ ਬਾਕੀ ਕੋਈ ਸਾਥੀਆਂ ਦੇ ਵਕਾਲਤ ਵੀ ਕਰਦੇ ਰਹੇ ਨੇ ਹੁਣ ਤੱਕ। ਉਹਨਾਂ ਨਾਲ ਸਾਰੀ ਗੱਲਬਾਤ ਕਰਦੇ ਹਾਂ। ਐਡਵੋਕੇਟ ਸਾਹਿਬ, ਇੱਕ ਸਮਾਂ ਉਹ ਵੀ ਸੀ ਜਦੋਂ Amritpal Singh ਦੀ ਵੀ ਤੁਸੀਂ ਵਕਾਲਤ ਕੀਤੀ ਹੈ ਕਿ ਮਨੁੱਖੀ ਅਧਿਕਾਰਾਂ ਦਾ ਜਿੱਥੇ ਜਿੱਥੇ ਘਾਣ ਹੋਏਗਾ ਅਸੀਂ ਇਕੱਠ ਹੋ ਕੇ ਲੜਾਂਗੇ, ਉਹ ਕੋਈ ਵੀ ਹੋਵੇ, ਕਿਸੇ ਵੀ ਧਰਮ ਨਾਲ ਸੰਬੰਧਿਤ ਹੋਵੇ। ਪਰ ਇੱਕ ਸਮਾਂ ਆਇਆ ਜਦੋਂ ਵਖਰੇਵੇਂ ਹੋ ਜਾਂਦੇ ਨੇ ਤੇ ਤੁਹਾਡੇ ਕੋਲ ਕੇਸ ਹਰੀਨੌ ਸਿੰਘ ਵਾਲਾ ਵੀ ਆ ਜਾਂਦਾ, ਜਿਸ ਦੇ ਬਾਅਦ ਫਿਰ ਤੁਸੀਂ Amritpal Singh ਬਾਰੇ ਵੀ ਸਮੇਂ-ਸਮੇਂ ਤੇ ਖੁਲਾਸੇ ਕੀਤੇ। ਸਭ ਤੋਂ ਪਹਿਲਾਂ ਤੇ ਮੁੱਢਲਾ ਸਵਾਲ ਮੈਂ ਲੈਣਾ ਚਾਹੁੰਦਾ ਕਿ ਥਾਣਾ ਅਜਨਾਲੇ ਉੱਤੇ ਕੀਤੇ ਹਮਲੇ ਨੂੰ ਲੈ ਕੇ ਜਿਹੜੇ ਲੋਕਾਂ ਨੂੰ ਨਾਮਜ਼ਦ ਕੀਤਾ ਗਿਆ, ਜਿੰਨਿਆਂ ਨੂੰ ਨਾਮਜ਼ਦ ਕੀਤਾ ਗਿਆ ਸਣੇ Amritpal Singh, ਉਸ ਕੇਸ ਦਾ ਪੁੱਜਿਆ ਕਿੱਥੇ ਤੱਕ ਹੈ ਮਸਲਾ, ਕਿਹੜੇ ਪੜਾਅ ਤੇ ਪਹੁੰਚ ਚੁੱਕਾ ਉਹ ਕੇਸ?
ਦੇਖੋ, ਇਹ ਐਫ I R number ਉਨਤਾਲੀ ਹੈ ਜਿਹੜੀ ਰਜਿਸਟਰਡ ਹੋਈ ਸੀ ਚੌਵੀ ਫਰਵਰੀ ਦੋ ਹਜ਼ਾਰ ਤੇਈ ਨੂੰ।
ਜੀ।
ਇਸ ਕੇਸ ਦੇ ਵਿੱਚ ਤਿੰਨ ਉਹਨਾਂ ਨੇ ਕੈਟਾਗਰੀ ਤਿੰਨ ਬਣ ਗਈਆਂ ਨੇ।
ਉਹਦੇ ਵਿੱਚ ਕੀ ਹੈ, ਸਭ ਤੋਂ ਪਹਿਲੇ ਉਹਨਾਂ ਨੇ ਉਨੱਤੀ ਇੱਕ ਬੰਦੇ ਫੜੇ ਨੇ ਜਿਹੜੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਲੌਜ ਕਰ ਦਿੱਤੇ।
ਜੀ ਜੀ
ਦਸ ਬੰਦਿਆਂ ਨੂੰ ਲਿਫਟ ਕਰਕੇ ਫਸਟ ਫੇਜ਼ ਉੱਪਰ ਉਹ ਲੈ ਗਏ ਡਿਬਰੂਗੜ੍ਹ।
ਜੀ
ਸੋ ਡਿਬਰੂਗੜ੍ਹ ਵਾਲਿਆਂ ਦੇ ਖਿਲਾਫ ਚਲਾਨ ਪੇਸ਼ ਨਹੀਂ ਹੋਇਆ, ਉਹਨਾਂ ਦੇ ਖਿਲਾਫ ਟ੍ਰਾਇਲ ਸ਼ੁਰੂ ਨਹੀਂ ਕੀਤਾ ਗਿਆ।
ਜੀ
ਉਹ ਜਿਹੜੇ ਪਹਿਲੇ ਅਠਾਈ ਪਲੱਸ ਇੱਕ ਉਨੱਤੀ ਬੰਦੇ ਸੀ, ਉਹਨਾਂ ਦਾ ਟ੍ਰਾਇਲ ਚਲਾਨ ਪੇਸ਼ ਹੋ ਗਿਆ। ਇਹਦੇ ਟੋਟਲ ਇੱਕ ਸੌ ਬਾਹਠ ਵਿਟਨੈਸ ਨੇ, ਸੱਠ ਇਕਾਹਠ ਉਹਦੇ ਵਿੱਚ ਹੋ ਗਏ ਨੇ।
ਜੀ
ਜਦੋਂ ਐਨ ਐਸ ਏ ਬ੍ਰੇਕ ਹੁੰਦੀ ਹੈ ਤੇ ਇਹ ਨੌ ਬੰਦਿਆਂ ਨੂੰ ਲਿਫਟ ਕਰਕੇ ਇੱਥੇ ਲੈ ਕੇ ਆਉਂਦੇ ਨੇ।
ਹੂੰ
ਇੱਕ ਇੱਥੇ ਅਮਨਾ ਨਾਂ ਦਾ ਮੁੰਡਾ ਹੈ, ਉਹ ਫੜਿਆ ਜਾਂਦਾ ਹੈ।
ਜੀ
ਸੋ ਇਹਨਾਂ ਸਾਰਿਆਂ ਦੇ ਖਿਲਾਫ ਜਿਹੜਾ ਵਾ ਨਵਾਂ ਚਲਾਨ ਪੇਸ਼ ਹੁੰਦਾ, ਸਪਲੀਮੈਂਟਰੀ ਚਲਾਨ ਆ ਜਾਂਦਾ।
ਹੂੰ ਜੀ
ਇੱਕ ਉਣੰਜਾ ਦੇ ਕਰੀਬ ਐਸੇ ਲੋਕ ਨੇ ਜਿਨ੍ਹਾਂ ਦੀਆਂ ਟਾਵਲ ਲੋਕੇਸ਼ਨਸ ਉਸ ਦਿਨ ਦੀਆਂ ਉੱਥੋਂ ਦੀਆਂ ਹੈਗੀਆਂ ਨੇ ਅਜਨਾਲੇ ਦੀਆਂ।
ਜੀ
ਉਹਨਾਂ ਦੇ ਖਿਲਾਫ ਜਿਹੜੀ ਇਨਵੈਸਟੀਗੇਸ਼ਨ ਹੈ ਸਟਿਲ ਪੈਂਡਿੰਗ ਹੈਗੀ ਹੈ। ਉਹਨਾਂ ਦੇ ਖਿਲਾਫ ਇਹਨਾਂ ਨੇ ਚਲਾਨ ਨਹੀਂ ਪੇਸ਼ ਕੀਤਾ ਹੈਗਾ, ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਹੀ ਚੱਲ ਰਹੀ ਹੈ ਪਿਛਲੇ ਦੋ ਢਾਈ ਸਾਲ ਤੋਂ।
ਜੀ
ਤੇ ਇਸ ਕੇਸ ਦੇ ਵਿੱਚ ਹੁਣ ਇਹ ਹੈ ਕਿ ਜਿਹੜਾ ਸਪਲੀਮੈਂਟਰੀ ਚਲਾਨ ਪੇਸ਼ ਹੋਇਆ ਹੈ, ਉਹਦੇ ਨਾਲ ਜਿਹੜਾ ਵਾ ਕੇਸ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ ਕਿ ਜਿਹੜੀ ਏ ਤੋਂ ਫਿਰ ਕੰਮ ਸ਼ੁਰੂ ਹੋਏਗਾ, ਜਿਹੜੇ ਵਿਟਨੈਸ ਸੱਠ ਇਕਾਹਠ ਹੋ ਗਏ ਨੇ ਉਹਨਾਂ ਨੂੰ ਦੁਬਾਰਾ ਰੀ-ਐਗਜ਼ਾਮਿਨ ਕਰਨਾ ਪਏਗਾ, ਉਹ ਸਮਾਂ ਵੱਧ ਜਾਏਗਾ।
ਜੀ ਜੀ ਜੀ
ਇਸ ਕੇਸ ਦੇ ਵਿੱਚ ਸੁਪਰੀਮ ਕੋਰਟ ਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਇੱਕ ਆਰਡਰ ਕੀਤਾ ਸੀ ਕਿ ਤੁਸੀਂ ਛੇ ਮਹੀਨੇ ਦੇ ਵਿੱਚ ਇਸ ਟ੍ਰਾਇਲ ਨੂੰ ਕਨਕਲੂਡ ਕਰਨਾ ਹੈ।
ਜੀ
ਫਿਰ ਇਸ ਕੇਸ ਦੇ ਵਿੱਚ ਮੇਰੀ ਇੱਕ ਬੇਲ ਸੀ ਕੋ ਅਕਿਊਜ਼ਡ ਦੀ, ਉਹਦੇ ਵਿੱਚ ਜਦੋਂ ਹਾਈ ਕੋਰਟ ਨੇ ਉਹ ਸੁਪਰੀਮ ਕੋਰਟ ਦਾ ਆਰਡਰ ਵੇਖਿਆ ਤੇ ਉਹਨਾਂ ਨੇ ਟ੍ਰਾਇਲ ਕੋਰਟ ਨੂੰ ਡਾਇਰੈਕਟ ਕੀਤਾ ਕਿ ਇਹਨੂੰ ਟਾਈਮ ਬਾਉਂਡ ਮੈਨਰ ਨਾਲ ਸੁਪਰੀਮ ਕੋਰਟ ਦਾ ਜਿਹੜਾ ਆਰਡਰਸ ਨੇ ਉਹਦੇ ਮੁਤਾਬਕ ਆਨਰ ਕਰੋ।
ਜੀ ਜੀ
ਸੋ ਉਹ ਸਪੀਡੀ ਟ੍ਰਾਇਲ ਹੋ ਗਿਆ। ਹੁਣ ਜਿਹੜੀ ਟ੍ਰਾਇਲ ਕੋਰਟ ਦੇ ਜੱਜ ਨੇ ਉਹ ਕਹਿ ਰਹੇ ਨੇ ਕਿ ਮੈਂ ਵਿਦਇਨ ਟੂ ਮੰਥਸ ਇਹਨੂੰ ਕਨਕਲੂਡ ਕਰਨਾ ਹੈ, ਕਿਉਂਕਿ ਜਦੋਂ ਤੁਸੀਂ ਜਿਹੜਾ ਟਾਈਮ ਸੈਂਕਸ਼ਨਡ ਹੈ ਉਹ ਤੋਂ ਜ਼ਿਆਦਾ ਸਮਾਂ ਲੈਂਦੇ ਹੋ ਤਾਂ ਫਿਰ ਤੁਹਾਨੂੰ ਸੈਂਕਸ਼ਨ ਲੈਣੀ ਪੈਂਦੀ ਬਾਰ-ਬਾਰ।
ਜੀ ਹੂੰ ਇਸ ਕੇਸ ਦੇ ਵਿੱਚ ਤੁਸੀਂ ਇੱਕ ਬੇਸਿਕ ਜਾਂ ਹੁਣ ਜਿੱਥੇ ਪੜਾਅ ਤੱਕ ਪਹੁੰਚਿਆ ਉਹਦੀ ਜਾਣਕਾਰੀ ਦਿੱਤੀ ਹੈ, ਪਰ ਇੱਥੇ ਇੱਕ ਸਵਾਲ ਬੜਾ ਜ਼ਿਆਦਾ ਲੋਕਾਂ ਦੇ ਮਨ 'ਚ ਵੀ ਹੋਏਗਾ ਕਿ ਇਸ ਕੇਸ ਦਾ ਨਿਪਟਾਰਾ ਹੋਣ ਲਈ ਸਮਾਂ ਕਿੰਨਾ ਲੱਗਣਾ ਹੈ, ਦੋਸ਼ੀ ਕੌਣ ਹੈ, ਕੌਣ ਨਿਰਦੋਸ਼ ਹੈ, ਇਹ ਨਿਤਾਰਾ ਕਿਵੇਂ ਹੋਣਾ ਹੈ? ਕਿਉਂਕਿ ਕੁਝ ਤਾਂ ਚਲਾਨ ਵਿੱਚ ਮੰਨ ਚੁੱਕੇ ਹੈ ਕਿ ਅਸੀਂ Amritpal Singh ਦੇ ਕਹਿਣ ਉੱਤੇ ਉੱਥੇ ਪਹੁੰਚੇ ਸੀ ਤੇ ਸਾਡੇ ਤੋਂ ਗਲਤੀ ਹੋਈ ਹੈ।
ਦੇਖੋ, ਇਸ ਕੇਸ ਦੇ ਵਿੱਚ ਅਸੀਂ ਸਟੇਟ ਨੂੰ ਕਿਹਾ ਕਿ ਤੁਹਾਡਾ ਜਿਹੜਾ ਰਵੱਈਆ ਲਿਬਰਲ ਹੋਣਾ ਚਾਹੀਦਾ ਹੈ। ਇਹਦੇ 'ਚ ਦੋ ਕੈਟਾਗਰੀਜ਼ ਨੇ ਬੰਦਿਆਂ ਦੀਆਂ।
ਜੀ
ਇੱਕ ਤਾਂ ਉਹ ਲੋਕ ਨੇ ਜਿਨ੍ਹਾਂ ਨੂੰ ਪਤਾ ਲੱਗਿਆ ਕਿ ਧਰਨਾ ਲੱਗਣਾ ਹੈ ਤੇ ਬੰਦਾ ਫੜਿਆ ਗਿਆ ਹੈ ਤਾਂ ਛਡਾਉਣਾ ਧੱਕਾ ਹੋ ਰਿਹਾ ਹੈ।
ਜੀ ਹਾਂਜੀ
ਉਹ ਸੈਂਕੜਿਆਂ ਦੀ ਗਿਣਤੀ ਵਿੱਚ ਲੋਕ, ਇਨੋਸੈਂਟ ਲੋਕ ਆਏ ਨੇ ਜਿਨ੍ਹਾਂ ਨੂੰ ਪਤਾ ਸੀ ਕਿ ਅਸੀਂ ਧਰਨੇ 'ਚ ਜਾਣਾ ਹੈ।
ਹਾਂਜੀ।
ਦੂਸਰੀ ਕੈਟਾਗਰੀ ਹੈ ਕਿ ਜਿਹੜੀ ਇੱਕ ਆਰਗੇਨਾਈਜੇਸ਼ਨ ਦੇ ਆਰਗੇਨਾਈਜ਼ਡ ਬੰਦੇ ਸੀ ਜਿਨ੍ਹਾਂ ਨੂੰ ਪਤਾ ਸੀ ਵੀ ਉੱਥੇ ਇਹ ਕੁਝ ਹੋ ਸਕਦਾ ਹੈ। ਸੋ ਜਿਹੜੀ ਇਨੋਸੈਂਟ ਨੇ ਉਹਨਾਂ ਦੀ ਪਰਸੀਕਿਊਸ਼ਨ ਨਹੀਂ ਹੋਣੀ ਚਾਹੀਦੀ। ਫਿਰ ਇਹਨਾਂ ਦੇ ਵਿੱਚ ਵੀ ਜਿੰਨਾ ਕੁ ਕਿਸੇ ਦਾ ਰੋਲ ਹੈ ਉਹਦੇ ਮੁਤਾਬਕ ਹੋਣਾ ਚਾਹੀਦਾ ਹੈ। ਔਰ ਇਸ ਕੇਸ ਦੇ ਵਿੱਚ ਕੋਰਟਸ ਬਹੁਤ ਬਾਇਸਡ ਨੇ,
ਜੀ।
From trial to Supreme Court ਦਾ ਜਿਹੜਾ ਨਜ਼ਰੀਆ ਹੈ, ਉਹ ਡਿਫਰੈਂਟ ਹੈ। ਹੁਣ ਤੁਸੀਂ ਦੇਖੋ ਕਿ ਜਿਹੜਾ ਐਟੀਟਿਊਡ ਉਹਨਾਂ ਦਾ ਦੂਜੇ ਕੇਸਾਂ 'ਚ ਹੁੰਦਾ ਹੈ, ਇੱਥੇ ਇੰਨਾ ਸਖਤ ਹੈ ਕਿ ਪਿਛਲੇ ਢਾਈ ਸਾਲ ਤੋਂ ਕਿਸੇ ਨੂੰ ਵੀ ਈਵਨ ਹੁਣ ਤੱਕ ਬੇਲ ਨਹੀਂ ਦਿੱਤੀ ਹੈਗੀ।
ਜੀ,
ਤੇ ਹੁਣ ਜਿਵੇਂ ਡੇ ਟੂ ਡੇ ਟ੍ਰਾਇਲ ਚੱਲ ਰਿਹਾ ਹੈ, ਇਸ ਕੇਸ ਸਭ ਤੋਂ ਵੱਡਾ ਚੈਲੰਜ ਸਾਡੇ ਲਈ ਇਹ ਹੈਗਾ ਕਿ ਇਸ ਕੇਸ ਦੇ ਵਿੱਚ ਪੁਲਿਸ ਨੇ ਡਰੋਨਸ ਰਾਹੀਂ ਵੀਡੀਓ ਬਣਾਈਆਂ ਨੇ ਤੇ ਇਹਦੇ ਵਿੱਚ ਇੱਕ ਆਈਪੀਐਸ ਆਫੀਸਰ, ਹਾਕੀ ਦਾ ਪਲੇਅਰ ਜੁਗਰਾਜ ਸਿੰਘ ਜਿਹੜਾ ਐਸਪੀ ਸੀ, ਉਹ ਇੰਜਰ ਹੋਇਆ, ਫਿਰ ਚਾਰ ਪੰਜ ਪੁਲਿਸ ਆਫੀਸਰਸ ਹੋਰ ਵੀ ਫੱਟੜ ਹੋਏ ਨੇ।
ਜੀ, ਹੂੰ
ਸੋ ਉਹ ਜਿਹੜੀ ਐਵੀਡੈਂਸ ਹੈ, ਜਿਹੜੇ ਸਰਕਾਰੀ ਗਵਾਹ ਨੇ, ਜਿਹੜੀ ਇਹ ਇਸ ਕਿਸਮ ਦੀ ਵੀਡੀਓਗ੍ਰਾਫੀ ਹੈ, ਉਹਨੂੰ ਬ੍ਰੇਕ ਕਰਨਾ ਬੜਾ ਟਫ ਹੁੰਦਾ ਹੈ। ਜਦੋਂ ਅਸੀਂ ਕ੍ਰਾਸ ਐਗਜ਼ਾਮੀਨੇਸ਼ਨ ਕਰਦੇ ਹਾਂ, ਉਹ 'ਚ ਡਿਮੋਲਿਸ਼ ਕਰਨਾ ਹੁੰਦਾ ਤੁਸੀਂ ਕੇਸ ਨੂੰ।
ਹੂੰ
ਸੋ ਐਸੀਆਂ ਚੀਜ਼ਾਂ ਨੇ ਜਿਹੜੇ ਚੈਲੰਜ ਹੈਗੇ ਨੇ ਸਾਡੇ ਲਈ।
ਮਤਲਬ ਇੱਕ ਸਾਫ਼ ਸ਼ਬਦਾਂ 'ਚ ਇਹ ਨਹੀਂ ਕਿਹਾ ਜਾ ਸਕਦਾ ਕਿ ਮਹੀਨਿਆਂ ਦਾ ਕੇਸ ਹੈ ਜਾਂ ਸਾਲ ਕਈ ਲੱਗਣਗੇ।
ਨਹੀਂ ਜੀ, ਸੁਪਰੀਮ ਕੋਰਟ ਦੀਆਂ ਡਾਇਰੈਕਸ਼ਨਸ ਨੇ, ਮੈਨੂੰ ਲੱਗਦਾ ਵਿਦ ਇਨ ਫੋਰ ਫਾਈਵ ਮੰਥਸ ਇਹ ਖਤਮ ਹੋ ਜਾਊਗਾ।
ਜੀ। ਇਸ ਦੇ ਨਾਲ ਇੱਕ ਤਾਂ ਇਸ ਕੇਸ ਦੇ ਵਿੱਚ ਨਿਤਾਰਾ ਹੋਣਾ ਹੈ ਕੌਣ ਦੋਸ਼ੀ ਕੌਣ ਨਿਰਦੋਸ਼, ਪਰ ਜਿਹੜੇ Amritpal Singh ਦੇ ਨਾਲ ਡਿਬਰੂਗੜ੍ਹ ਜਿਹੜੀ ਹੈ ਬੰਦੀ ਕੱਟ ਕੇ ਆਏ ਨੇ, ਜਿਹੜੇ ਹੁਣ ਇਸ ਕੇਸ ਦੇ ਵਿੱਚ ਜਿਨ੍ਹਾਂ ਦੇ ਬਾਰੇ ਸਪਲੀਮੈਂਟਰੀ ਚਲਾਨ ਪੇਸ਼ ਹੋਇਆ, ਉਸ ਚਲਾਨ ਵਿੱਚ ਗੱਲਾਂ ਕੁਝ ਐਸੀਆਂ ਆ ਗਈਆਂ, ਸਵਾਲ ਬੜੇ ਖੜੇ ਹੋਏ। ਅੰਮ੍ਰਿਤਪਾਲ ਦੇ ਸਮਰਥਕ ਤਾਂ ਯਕੀਨ ਕਰਨ ਨੂੰ ਤਿਆਰ ਨਹੀਂ, ਇੱਥੋਂ ਤੱਕ ਕਿ Pradhan Mantri Bajeke ਦਾ ਜਿਹੜਾ ਕਿ ਭਗਵੰਤ ਸਿੰਘ ਨਾਮ ਹੈ, ਉਸ ਦਾ ਬਿਆਨ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਕਿ ਉਹ ਖੁਦ ਦੱਸ ਰਿਹਾ ਹੈ ਕਿ ਕੌਣ-ਕੌਣ ਅਫੀਮ ਖਾਂਦਾ ਰਿਹਾ, Amritpal Singh ਖਾਂਦਾ ਕਿ ਨਹੀਂ ਖਾਂਦਾ, ਉਸ ਦੇ ਨਾਲ ਕਿਹੜੇ ਰਹਿੰਦੇ ਸੀ, ਕਹਿੰਦੇ ਮੈਂ ਵਿਰੋਧ ਵੀ ਕੀਤਾ, ਉਲਟਾ ਮੈਨੂੰ ਹੀ ਦਬਾ ਲਿਆ ਗਿਆ। ਇਸ ਤਰ੍ਹਾਂ ਦੀਆਂ ਗੱਲਾਂ ਵੀ ਚਲਾਨ 'ਚ ਉਹਦੇ ਬਿਆਨ ਦੇ ਜ਼ਰੀਏ ਆਈਆਂ ਬਾਹਰ।
ਦੇਖੋ, ਜਦੋਂ ਬੰਦਾ ਇੰਟਰੋਗੇਟ ਹੁੰਦਾ ਹੈ, ਫਿਰ ਉਹ ਜੋ ਕਨਫੈਸ਼ਨਸ ਕਰਦਾ ਹੈ, ਇਹ ਸੈਕਸ਼ਨ ਸਤਾਈ ਦੇ ਵਿੱਚ ਕਨਫੈਸ਼ਨਸ ਕੀਤੀਆਂ ਨੇ, ਵਰਿੰਦਰ ਫੌਜੀ ਦੀ ਹੈਗੀ ਹੈ, ਇਹਦੀ ਹੈ, ਹੋਰ ਲੋਕਾਂ ਦੀਆਂ ਨੇ, ਉਹਦੇ ਵਿੱਚ ਇਹਨਾਂ ਨੇ ਕਈ ਗੱਲਾਂ ਇਸ ਕਿਸਮ ਦੀਆਂ ਕੀਤੀਆਂ ਨੇ।
ਜੀ, ਹੂੰ ਜੀ ਜੀ, ਹੂੰ
ਸੋ ਫਸਟ ਆਫ ਆਲ ਮੈਂ ਇਹ ਵਿਸ਼ਾ ਨਹੀਂ, ਮਤਲਬ ਇਹ ਜਿਹੜਾ ਟ੍ਰਾਇਲ ਹੈ ਇਹ ਤੇ ਡਿਫਰੈਂਟ ਹੈ। ਇਸ ਟ੍ਰਾਇਲ ਦਾ ਕੰਸਰਨ ਹੈਗਾ ਕਿ ਅਜਨਾਲੇ ਥਾਣੇ ਦਾ ਘਿਰਾਓ ਕੀਤਾ ਗਿਆ, ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਲਿਜਾਇਆ ਗਿਆ, ਉੱਥੇ ਪੁਲਿਸ ਅਫਸਰਸ ਫੱਟੜ ਹੋਏ ਨੇ, ਉੱਥੇ ਤੋੜ ਫੋੜ ਹੋਈ ਹੈ, ਪੁਲਿਸ ਆਫੀਸਰਸ ਤੇ ਜਿਹੜੇ ਆ ਹਮਲਾ ਹੋਇਆ ਉਹ ਜਿਹੜੇ ਡਿਊਟੀ ਤੇ ਸੀ।
ਜੀ ਜੀ, ਹੂੰ ਹੂੰ ਜੀ,
ਸੋ ਇਹ ਹੈ। ਸੋ ਇਸ ਕੇਸ ਦੇ ਵਿੱਚ ਅੰਮ੍ਰਿਤਪਾਲ ਨਸ਼ਾ ਕਰਦਾ ਕਿ ਨਹੀਂ ਕਰਦਾ, ਉਹਦਾ ਬਹੁਤਾ ਵੱਡਾ ਇੰਪੈਕਟ ਨਹੀਂ ਹੈ।
ਪਰ ਇੰਪੈਕਟ ਨਾ ਹੋਵੇ, ਪਰ ਜਿਸ ਤਰ੍ਹਾਂ ਦਾ ਇੱਕ ਕਰੈਕਟਰ ਹੁੰਦਾ ਬੰਦੇ ਦਾ ਜਿਹਦੇ ਮਗਰ ਕਈ ਲੋਕਾਂ ਨੇ ਲੱਗਣਾ ਹੁੰਦਾ, ਇੱਕ ਰੋਲ ਮਾਡਲ ਹੁੰਦੇ ਨੇ, ਕਿਉਂਕਿ ਹੁਣ ਤੇ ਅੱਜ ਕੱਲ੍ਹ ਉਹ ਹਲਕੇ ਦੀ ਨੁਮਾਇੰਦਗੀ ਕਰਦੇ ਨੇ, ਲੋਕ ਸਭਾ ਮੈਂਬਰ ਨੇ। ਜਦੋਂ ਇਸ ਤਰ੍ਹਾਂ ਦੇ ਸਵਾਲ ਉਹਨਾਂ ਦੇ ਸਾਥੀਆਂ ਵੱਲੋਂ ਹੀ ਕੀਤੇ ਗਏ, ਫਿਰ ਉਹਨਾਂ ਦੀ ਸਿਆਸਤ ਜਿਨ੍ਹਾਂ ਨੂੰ ਪਸੰਦ ਨਹੀਂ ਉਹ ਤਾਂ ਗੱਲਾਂ ਨੂੰ ਤੂਲ ਦੇਣਗੇ ਨਾ, ਉਹ ਕਹਿਣਗੇ ਆਹ ਦੇਖੋ ਅਸੀਂ ਨਹੀਂ ਕਿਹਾ, ਅੰਮ੍ਰਿਤਪਾਲ ਦੇ ਸਾਥੀ ਕਹਿ ਰਹੇ ਆ ਕਿ Dibrugarh Jail ਦੇ ਵਿੱਚ ਬੈਠਾ ਅੰਮ੍ਰਿਤਪਾਲ ਨਸ਼ੇ ਦਾ ਆਦੀ ਹੋ ਗਿਆ।
ਦੇਖੋ, ਇਹ ਗੱਲ ਇੰਡੀਆ ਟੂਡੇ ਨੇ ਮਈ ਦੋ ਹਜ਼ਾਰ ਤੇਈ ਦੇ ਐਡੀਸ਼ਨ ਵਿੱਚ ਫੁੱਲ ਫਲੈਜਡ ਕਵਰਡ ਸਟੋਰੀ ਕੱਢੀ ਸੀ, ਕਿਉਂਕਿ ਇੰਡੀਆ ਟੂਡੇ ਬੜਾ ਵੱਡਾ ਨਾਮ ਹੈ ਹਿੰਦੁਸਤਾਨ ਦੇ ਵਿੱਚ, ਤੇ ਉਹ ਕੋਈ ਵੀ ਜਿਹੜੀ ਰਿਪੋਰਟ ਹੈ ਬਿਨਾਂ ਡਾਟਾ ਕਲੈਕਸ਼ਨ, ਬਿਨਾਂ ਐਵੀਡੈਂਸ ਦੇ ਨਹੀਂ ਕਰਦਾ।
ਜੀ। ਹੂੰ ਹੂੰ
ਉਦੋਂ ਮੈਂ ਇਹਦੇ ਬੰਦਿਆਂ ਨੂੰ ਇਹਨੂੰ ਵੀ ਕਿਹਾ ਸੀ ਕਿ ਇਹਨੂੰ ਚੈਲੰਜ ਕਰੋ, ਇੱਕ ਡੈਫਰਮੇਸ਼ਨ ਫਾਈਲ ਕਰੋ। ਡੈਫਰਮੇਸ਼ਨ ਦਾ ਟਾਈਮ ਹੁੰਦਾ ਹੈ ਦੋ ਸਾਲ, ਇਹਦੇ ਨਾਲ ਤੁਹਾਡੀ ਇਮੇਜ ਖਰਾਬ ਹੋਊਗੀ।
ਜੀ। ਹੂੰ
ਉਹ ਇਹਨਾਂ ਨੇ ਨਹੀਂ ਕੀਤਾ।
ਹੂੰ
ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਜਦੋਂ ਇਸ ਜੇਲ੍ਹ ਦੇ ਵਿੱਚ ਜਾਂਦਾ ਸੀ, ਉਦੋਂ ਵੀ ਵਿਸਪਰਿੰਗ ਇਹਦੇ ਸਾਥੀ ਕਰਦੇ ਸੀ ਵੀ ਇੱਥੇ ਆਹ ਕੁਝ ਜਿਹੜੀਆਂ ਗੱਲਾਂ ਹੁਣ ਕਰ ਰਹੇ ਨੇ, ਉਦੋਂ ਵੀ ਹੁੰਦੀਆਂ ਸੀ।
ਹੂੰ ਅੱਛਾ।
ਸੋ ਉਹ ਜਿਹੜਾ ਵਾ ਡਿਫਰੈਂਟ ਵਿਸ਼ਾ ਹੈਗਾ, ਉਹ ਨਸ਼ਾ ਕਰਦਾ ਕਿ ਨਹੀਂ ਕਰਦਾ, ਉਹ ਇਸ ਟ੍ਰਾਇਲ ਦਾ ਵਿੱਚ ਉਹਦਾ ਕੋਈ ਇੰਪੈਕਟ ਨਹੀਂ ਹੈਗਾ।
ਹੂੰ ਮੈਂ ਇਹ ਇਹ ਤਾਂ ਤੁਹਾਨੂੰ ਪੁੱਛ ਰਿਹਾ ਕਿਉਂਕਿ ਟ੍ਰਾਇਲ ਦੇ ਉੱਤੇ ਕੋਈ ਇੰਪੈਕਟ ਇਹਦਾ ਪਵੇ ਜਾਂ ਨਾ ਪਵੇ, ਪਰ ਜਿਹੜਾ ਸੁਸਾਇਟੀ ਦੇ ਵਿੱਚ ਗੱਲਾਂ ਹੁੰਦੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਤਾਂ ਨਿਰਦੋਸ਼ ਹੈ ਜੀ, ਡਿਬਰੂਗੜ੍ਹ ਕਿਉਂ ਰੱਖਿਆ ਹੋਇਆ, ਵਾਪਸ ਲਿਆਓ, ਉਹ ਰੋਲ ਮਾਡਲ ਹੈ ਕਈ ਲੋਕਾਂ ਦਾ। ਰੋਲ ਮਾਡਲ ਦੇ ਬਾਰੇ ਜਦੋਂ ਗੱਲਾਂ ਉਸਦੇ ਸਾਥੀ ਹੀ ਇਸ ਤਰ੍ਹਾਂ ਦੀਆਂ ਦੱਸਣਗੇ, ਉਹ ਵੀ ਚਲਾਨ 'ਚ ਬਕਾਇਦਾ ਦਸਤਾਵੇਜ਼ ਦਾ ਹਿੱਸਾ ਬਣ ਰਹੀਆਂ ਗੱਲਾਂ, ਉਹਦਾ ਪ੍ਰਭਾਵ ਤਾਂ ਮਾੜਾ ਪੈਂਦਾ ਹੈ।
ਦੇਖੋ, ਇਵੇਂ ਹੁੰਦਾ, ਬੰਦੇ ਕਈ ਵਾਰੀ ਕਲੋਜ਼ ਹੁੰਦੇ ਨੇ। ਹੁਣ ਸਿਰਸੇ ਵਾਲਾ ਸਾਧ ਹੈ ਰਾਮ ਰਹੀਮ, ਉਹਦੇ ਵਿੱਚ ਦੇਖਿਆ ਹੈ ਕਿ ਉਹਦਾ ਜਿਹੜਾ ਖੱਟਾ ਸਿੰਘ ਡਰਾਈਵਰ ਉਹਨੂੰ ਰੱਬ ਮੰਨਦਾ ਸੀ, ਉਹਦੇ ਨਾਲ ਰਹਿੰਦਾ ਸੀ।
ਹੂੰ ਜੀ, ਹੂੰ ਜੀ।
ਫਿਰ ਖੱਟਾ ਸਿੰਘ ਨੇ ਜਦੋਂ ਅਸਲ ਪਿਕਚਰ ਦੇਖੀ, ਸਭ ਤੋਂ ਪਹਿਲੇ ਉਹੀ ਬ੍ਰੇਕ ਹੋਇਆ ਨਾ, ਉਹਨੇ ਦੱਸਿਆ ਕਿ ਡੇਰੇ ਵਿੱਚ ਆਹ ਕੁਝ ਵੀ ਹੁੰਦਾ, ਉੱਥੇ ਰੇਪ ਵੀ ਹੁੰਦੇ ਨੇ, ਉੱਥੇ ਕਤਲ ਵੀ ਹੁੰਦੇ ਨੇ।
ਜੀ। ਹੂੰ ਹੂੰ
ਉਹਨੇ ਜਾ ਕੇ ਬੋਲ ਦਿੱਤਾ। ਇਵੇਂ ਜਦੋਂ ਕੋਈ ਇਸ ਕਿਸਮ ਦਾ ਕੰਮ ਚੱਲਦਾ ਹੈ, ਹੁਣ ਜਿਹੜੇ ਤੇ ਮਾਡਲਸ ਹੁੰਦੇ, ਅੱਜ ਤੁਸੀਂ ਦੱਸੋ ਰਾਮ ਰਹੀਮ ਦੇ ਕਿਹੜੀ ਉੱਥੇ ਜਿਹੜੇ ਮੇਲਾ ਲੱਗਣੋਂ ਬੰਦ ਹੋ ਗਿਆ ਹੈ, ਅੱਜ ਵੀ ਤਾਂ ਸਿਰਸੇ ਵਾਲੇ ਤੇ ਹਜ਼ਾਰਾਂ ਬੰਦੇ ਇਕੱਠੇ ਹੁੰਦੇ ਨੇ।
ਹੂੰ ਹੂੰ
ਉਹ ਜਿਹੜਾ ਇੱਕ ਰਾਜਸਥਾਨ ਦਾ ਫੜ ਕੇ ਆਸ਼ਾਰਾਮ ਬੰਦ ਕੀਤਾ ਹੈ, ਉਹਦੇ ਕਿਹੜੇ ਮੰਦਰਾਂ 'ਚ ਲੋਕ ਬੰਦ ਆਉਣੇ ਹੋ ਗਏ ਨੇ।
ਹੂੰ ਪਰ ਉਹਨਾਂ ਜਿਹੜੇ ਪਖੰਡੀ ਸਾਧਾਂ ਦਾ ਤੇ ਅੰਮ੍ਰਿਤਪਾਲ ਸਿੰਘ ਦਾ ਫਰਕ ਇਸ ਕਰਕੇ ਹੈ ਕਿਉਂਕਿ ਇੱਕ ਸਿਆਸਤਦਾਨ ਬਣ ਗਿਆ ਹੁਣ ਅੰਮ੍ਰਿਤਪਾਲ।
ਦੇਖੋ, ਉਹ ਤਾਂ ਹੁਣ ਸਾਰੀ ਸਾਧ ਸਿਆਸਤਦਾਨ ਹੀ ਹੁੰਦੇ ਨੇ ਜੀ, ਉਹ ਤੁਹਾਨੂੰ ਲੱਗਦਾ ਦੇਖਣ 'ਚ।
ਹੂੰ
ਸਾਧ ਇਹ ਜਿਹੜੇ ਲੋਕ ਨੇ, ਇਸ ਸਰਕਾਰਾਂ ਬਣਾਉਂਦੇ ਵੀ ਨੇ, ਆਪਦੇ ਐਮਪੀ ਵੀ ਬਣਾਉਂਦੇ ਨੇ, ਫਿਰ ਆਪ ਦਾ ਸਾਰਾ ਕੁਛ ਹੀ ਕਰਦੇ ਨੇ। ਸੋ ਅੰਮ੍ਰਿਤਪਾਲ ਲਈ ਬੈਸਟ ਸਮਾਂ ਸੀ ਕਿ ਉਹ ਕਹੇ ਕਿ ਮੇਰਾ ਜਿਹੜਾ ਵਾ ਸੈਂਪਲ ਲਓ, ਉਹਦੇ 'ਚ ਪ੍ਰੂਵ ਹੋ ਜਾਊਗਾ ਮੈਂ ਨਸ਼ਾ ਕਰਦਾ ਕਿ ਨਹੀਂ ਕਰਦਾ।
ਹੂੰ ਹੂੰ
ਜਦੋਂ ਇਹ ਗੱਲ ਚਰਚਾ ਛਿੜ ਪਈ ਹੈ, ਉਹਨੂੰ ਆਪ ਆਫਰ ਕਰਨਾ ਚਾਹੀਦਾ ਕਿ ਮੇਰਾ ਟੈਸਟ ਕਰਾ ਲਓ।
ਹੂੰ
ਅੱਜ ਕੱਲ੍ਹ ਸਾਰੇ ਮੀਨਸ ਹੈਗੇ ਨੇ, ਐਮਪੀ ਕੋਲ ਬੜੇ ਰਾਈਟਸ ਹੁੰਦੇ ਨੇ, ਉਹਦੇ ਨਾਲ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਏਗਾ।
ਹੂੰ ਜੀ। ਹੂੰ ਪਰ ਐਮਪੀ ਦੇ ਰਾਈਟਸ ਤਾਂ ਉਹ ਕਹਿੰਦੇ ਦਿੱਤੇ ਹੀ ਨਹੀਂ ਜਾ ਰਹੇ। ਇੱਥੋਂ ਤੱਕ ਕਿ ਪਰਿਵਾਰ ਕਹਿੰਦਾ ਕਿ ਅਸੀਂ ਤਿਆਰੀ ਕਰ ਰਹੇ ਹਾਂ, ਹਾਈ ਕੋਰਟ ਤੋਂ ਰਾਹਤ ਮਿਲੀ ਨਹੀਂ, ਸੁਪਰੀਮ ਕੋਰਟ ਜਾਣਾ ਹੁਣ।
ਦੇਖੋ, ਉਹਨਾਂ ਦਾ ਰਾਈਟ ਹੈਗਾ। ਅਸੀਂ ਵੀ ਡੇ ਵਨ ਹੀ ਕਹਿ ਰਹੇ ਕਿ ਜਿਹੜੀ ਐਨ ਐਸ ਏ ਹੁੰਦੀ ਹੈ, ਇਹ ਸੁਪਰੀਮ ਕੋਰਟ ਦਾ ਜਿਹੜਾ ਗਾਈਡਿੰਗ ਸਪਿਰਿਟ ਹੈ, ਉਹ ਕਹਿੰਦੀ ਹੈ ਕਿ N S A should be in rarest to rarest cases.
ਜੀ।
ਜਿਹੜੀ ਆਰਡੀਨਰੀ ਕੋਰਸ ਆਫ ਲਾਅ ਹੈ, ਉਹ ਅਪਲਾਈ ਹੋਣਾ ਚਾਹੀਦਾ ਹੈ।
ਹੂੰ
ਜਿਸ ਬੰਦੇ ਦੇ ਖਿਲਾਫ ਇੰਨੀਆਂ ਐਫ I Rs ਨੇ, ਮਰਡਰ ਨੇ, ਕਿਡਨੈਪਿੰਗ ਹੈ, ਸਾਰਾ ਕੁਝ ਹੈਗਾ ਇੱਥੇ, ਤਿੰਨ ਸੌ ਸੱਤ ਹੈ, ਤੁਸੀਂ ਉਹ 'ਤੇ ਐਨ ਐਸ ਏ ਕਿਹੜੀ ਗੱਲੋਂ ਲਾ ਰਹੇ ਹੋ?
ਹੂੰ ਹੂੰ
ਤੇ ਫਿਰ ਐਨ ਐਸ ਏ ਲਾ ਕੇ ਫਾਇਦਾ ਕਾਹਦਾ ਹੈ ਜਦੋਂ ਅੰਦਰ ਬੈਠਿਆ ਬੰਦਾ ਹੈ, ਕਤਲ ਵੀ ਕਰਦਾ ਹੈ, ਗਵਾਹਾਂ ਨੂੰ ਵੀ ਡਰਾਉਂਦਾ ਹੈ।
ਹੂੰ ਹੂੰ
ਸਾਡੇ ਤਿੰਨ ਗਵਾਹ ਨੇ, ਸੁਤੰਤਰ ਹੈ, ਉਹਨੂੰ ਥ੍ਰੈਟਸ ਆ ਰਹੀਆਂ ਨੇ ਕੰਟੀਨਿਊਸਲੀ।
ਜੀ ਹੂੰ ਹੂੰ
ਫਿਰ ਕਿਸਾਨ ਯੂਨੀਅਨ ਦੇ ਲੀਡਰ ਨੇ, ਮਾਸਟਰ ਜੀ ਨੇ, ਉਹਨੂੰ ਥ੍ਰੈਟ ਕਰਕੇ ਗਏ ਨੇ ਆ ਪਿਛਲੇ ਹਫਤੇ ਬੰਦੇ ਉੱਥੇ।
ਹੂੰ
ਸੋ ਗਵਾਹਾਂ ਨੂੰ ਤੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ। ਤੇ ਸੋ ਸਪੀਡੀ ਟ੍ਰਾਇਲ ਜਿਹੜਾ ਹੈ, ਸੁਪਰੀਮ ਕੋਰਟ ਵੀ ਕਹਿੰਦੀ ਹੈ ਅਕਿਊਜ਼ਡ ਦਾ ਵੀ ਫੰਡਾਮੈਂਟਲ ਰਾਈਟ ਹੈ ਤੇ ਕੰਪਲੇਂਟੈਂਟ ਦਾ ਵੀ ਹੈ, ਕਿਉਂਕਿ ਦੋਨਾਂ ਨੂੰ ਸਪੀਡੀ ਇਨਸਾਫ ਮਿਲਣਾ ਚਾਹੀਦਾ। ਜੇ ਬੰਦਾ ਇਨੋਸੈਂਟ ਹੈ, ਉਹ ਬਰੀ ਹੋ ਜਾਊਗਾ, ਜੇ ਉਹ ਕਸੂਰਵਾਰ ਹੈ ਤਾਂ ਉਹਨੂੰ ਸਜ਼ਾ ਹੋ ਜਾਊਗੀ।
ਜੀ।
ਟ੍ਰਾਇਲਸ ਨੂੰ ਪ੍ਰੋਲੋਂਗ ਕਰਨਾ ਜਿਹੜਾ ਉਹਦੀ ਸਪਿਰਿਟ ਦੇ ਖਿਲਾਫ ਹੈਗਾ।
ਕਈਆਂ ਦੇ ਇੱਥੇ ਹੱਕ ਹਕੂਕ ਮਾਰੇ ਜਾ ਰਹੇ ਆ ਤੇ ਕਈ ਵੱਡੇ ਤੋਂ ਵੱਡਾ ਜ਼ੁਲਮ ਕਰ ਦੇਣ ਤੇ ਉਹਨੂੰ ਕੋਈ ਪੁੱਛਦਾ ਨਹੀਂ। ਇਹ ਤਾਂ ਪਿਕ ਐਂਡ ਚੂਜ਼ ਦਾ ਚੱਲਦਾ ਆਉਂਦਾ ਸਿਸਟਮ, ਪਰ ਇਹਨੂੰ ਤੋੜਨਾ ਕਿਵੇਂ ਹੈ? ਪਰ Dibrugarh Jail ਦੇ ਅੰਦਰ ਕੀ ਕੁਝ ਹੁੰਦਾ, ਉਹਦੇ ਤੇ ਲੋਕਾਂ ਦੀ ਬਹੁਤ ਨਜ਼ਰ ਰਹਿੰਦੀ ਹੈ। ਤੁਸੀਂ ਇੱਕ ਪਿੱਛੇ ਗੱਲ ਕਰਦੇ ਕਰਦੇ ਦੱਸਿਆ ਕਿ ਜਿਹੜਾ ਫੌਜੀ ਵਾਲਾ ਮਾਮਲਾ ਵੀ ਆਇਆ ਸੀ, ਉਹ ਅੰਦਰ ਕੀ ਸੀ ਘਟਨਾ, ਉਹਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਕਿਉਂਕਿ ਉਹਨੂੰ ਵੀ ਝੂਠ ਮੰਨਿਆ ਜਾਏ ਜਾਂ ਸੱਚੀ ਇਸ ਤਰ੍ਹਾਂ ਦੀ ਹੋਈ ਸੀ ਕੁੱਟਮਾਰ ਦੀ ਘਟਨਾ?
ਦੇਖੋ, ਜੋ ਫੌਜੀ ਨੇ ਕਿਹਾ ਹੈ, ਅਸਲ ਤਾਂ ਉਹ ਜਦੋਂ ਬਾਹਰ ਆਂਦਾ, ਉਹਦੀ ਤੁਸੀਂ ਇੰਟਰਵਿਊ ਕਰੋਗੇ ਫਿਰ ਹੀ ਪਤਾ ਲੱਗੂਗਾ।
ਜੀ।
ਪਰ ਜਿਹੜੀਆਂ ਉਹਨੇ ਕੁਝ ਗੱਲਾਂ ਕਹੀਆਂ ਨੇ, ਉਹ ਤਾਂ ਫੈਕਚੁਅਲ ਨੇ। ਜਿਹੜੀ ਗੌਰਵ ਔਜਲੇ ਨਾਲ ਰਿਲੇਟਡ ਗੱਲ ਕੀਤੀ ਹੈ ਕਿ ਗੌਰਵ ਔਜਲੇ ਨੂੰ ਇਹਨਾਂ ਨੇ ਥ੍ਰੈਟ ਕੀਤਾ ਹੈ, ਕਿਉਂਕਿ ਉਹਦੀ ਵਾਈਫ ਤੇ ਡਾਟਰ ਯੂਕੇ ਸਿਟੀਜ਼ਨ ਹੈ, ਉਹਨੂੰ ਇਹਨਾਂ ਨੇ ਥ੍ਰੈਟ ਕੀਤਾ ਹੈ।
ਉਹ ਕੀ ਕੀ ਸੀ ਗੱਲਾਂ? ਜੀ। ਹੂੰ
ਫਿਰ ਇਹਨੂੰ ਜਿਹੜਾ ਸੀ ਪਹਿਲੇ ਤੇ ਉਹ ਹਰਜੀਤ ਸਿੰਘ ਇਹਦਾ ਚਾਚਾ ਹੈ,
ਜੀ।
ਉਹਨੇ ਕਿਹਾ ਕਿ ਤੂੰ ਆਪਦਾ ਵਕੀਲ ਬਦਲ।
ਹੂੰ
ਜਦੋਂ ਇਹਨੇ ਕਿਹਾ ਕਿ ਮੈਂ ਆਪਦਾ ਵਕੀਲ ਨਹੀਂ ਬਦਲਣਾ, ਵਕੀਲ ਪ੍ਰੋਫੈਸ਼ਨਲ ਹੈ, ਉਹਦਾ ਮਾਈਂਡ ਹੈ ਕਿ ਉਹਨੇ ਕਿਹੜਾ ਕੇਸ ਕਰਨਾ, ਕਿਹੜਾ ਨਹੀਂ ਕਰਨਾ ਹੈ, ਮੈਂ ਉਹਨੂੰ ਕੁਝ ਨਹੀਂ ਕਹਿ ਸਕਦਾ।
ਹੂੰ ਇਹ ਅੰਮ੍ਰਿਤਪਾਲ ਦੇ ਚਾਚਾ ਹਰਜੀਤ ਸਿੰਘ ਨੇ ਆਪਣੇ ਸਾਥੀ ਓਕੇ।
ਗੌਰਵ ਔਜਲੇ ਨੂੰ ਕਿਹਾ ਜੀ। ਉਸ ਤੋਂ ਬਾਅਦ ਜਦੋਂ ਗੌਰਵ ਔਜਲਾ ਨਹੀਂ ਮੰਨਿਆ, ਫਿਰ ਅੰਮ੍ਰਿਤਪਾਲ ਨੇ ਇੱਕ ਦਿਨ ਉੱਥੇ ਥ੍ਰੀ ਰੂਮ ਇਹ ਸੈੱਟ ਹੈਗਾ, ਰੈਸਟ ਰੈਸਟ ਹਾਊਸ ਹੈ, ਬਾਹਰ ਖੜ ਕੇ ਉਹਨੂੰ ਆਵਾਜ਼ ਮਾਰੀ,
ਹੂੰ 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 ਹੂੰ
ਜਿਵੇਂ ਝਗੜਨਾ ਹੁੰਦਾ ਹੈ, ਜਿਵੇਂ ਪਿੰਡਾਂ ਦੇ ਵਿੱਚ ਬਦਮਾਸ਼ ਕਰਦੇ ਨੇ।
ਹੂੰ ਜੀ ਹੂੰ
ਉਹ ਫਿਰ ਜਦੋਂ ਝਗੜਾ ਹੋਣ ਲੱਗਿਆ ਤੇ ਜੇਲ੍ਹ ਦੇ ਆਫੀਸਰਸ ਨੇ ਆ ਕੇ ਇਹਨਾਂ ਨੂੰ ਦੂਰ ਕੀਤਾ। ਤੇ ਇਹਨਾਂ ਦੇ ਅੰਦਰ ਡਿਫਰੈਂਸਸ ਤਾਂ ਹੈ ਹੀ ਸੀ। ਔਨ ਰਿਕਾਰਡ ਹੈ ਕਿ ਚੌਦਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਚਾਰ ਬੰਦਿਆਂ ਨੇ ਐਪਲੀਕੇਸ਼ਨ ਦਿੱਤੀ ਹੈ ਜੇਲ੍ਹ ਦੇ ਵਿੱਚ ਕਿ ਸਾਨੂੰ ਇਹਨਾਂ ਤੋਂ ਖਤਰਾ ਹੈ, ਤੇ ਉਹਨਾਂ ਦੀ ਜਿਹੜੀ ਬੈਰਕ ਹੈ ਬਦਲੀ ਜਾਂਦੀ ਹੈ।
ਇਹ ਗੱਲ ਅੰਮ੍ਰਿਤਪਾਲ ਦੇ ਸਾਥੀ ਹੀ ਕਹਿ ਰਹੇ ਨੇ ਅੰਮ੍ਰਿਤਪਾਲ ਬਾਰੇ।
ਹਾਂ ਜੀ, ਇਹ ਔਨ ਰਿਕਾਰਡ ਹੈ, ਤੁਸੀਂ ਵੈਰੀਫਾਈ ਕਰ ਸਕਦੇ ਹੋ। Dibrugarh Jail 'ਚ ਚਾਰ ਬੰਦਿਆਂ ਨੇ ਬੈਰਕ ਚੇਂਜ ਕੀਤੀ ਹੈ, ਉਹਨਾਂ ਨੇ ਸੁਪਰਡੈਂਟ ਨੂੰ ਲਿਖ ਕੇ ਦਿੱਤਾ ਹੈ।
ਹੂੰ
ਸੋ ਇਸ ਕਿਸਮ ਦੀਆਂ ਘਟਨਾਵਾਂ ਤੇ ਉੱਥੇ ਹੋਈਆਂ ਨੇ।
ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਜਦੋਂ ਤੁਹਾਨੂੰ ਪਤਾ ਲੱਗਦਾ ਹੈ ਤਾਂ ਉਸ ਤੋਂ ਬਾਅਦ ਤੁਹਾਡਾ ਇੱਕ ਵਕੀਲ ਹੋਣ ਦੇ ਨਾਤੇ ਕਿਸ ਕਿਸ ਦਾ ਕੇਸ ਤੁਹਾਡੇ ਕੋਲ ਸੀ ਔਰ ਤੁਸੀਂ ਕੀ ਕੀਤਾ ਉਸ ਤੋਂ ਬਾਅਦ?
ਮੈਂ ਇਸ ਕੇਸ ਦੇ ਵਿੱਚ ਪਹਿਲੇ ਕਲਸੀ ਤੇ ਗੌਰਵ ਔਜਲੇ ਨੂੰ ਡੀਲ ਕਰਦਾ ਸੀ। ਫਿਰ ਕਲਸੀ ਕਹਿੰਦਾ ਕਿ ਮਤਲਬ ਉਹਨੇ ਐਨ ਐਸ ਏ ਦੇ ਵਿੱਚ ਆਪਦਾ ਕੌਂਸਲ ਚੇਂਜ ਕਰ ਲਿਆ।
ਜੀ।
ਉਸ ਤੋਂ ਬਾਅਦ ਗੌਰਵ ਔਜਲੇ ਦੇ ਕੇਸ 'ਚ ਜਦੋਂ ਸਾਨੂੰ ਲੱਗਿਆ ਕਿ ਇਹਨੂੰ ਥ੍ਰੈਟ ਪਰਸੈਪਸ਼ਨ ਹੈ, ਅਸੀਂ ਦੋ ਚਿੱਠੀਆਂ ਲਿਖੀਆਂ ਹੈ ਸਟੇਟ ਨੂੰ, ਪੰਜਾਬ ਦੇ ਵੱਖ-ਵੱਖ ਆਫੀਸਰਸ ਨੂੰ, ਹੋਮ ਸੈਕਟਰੀ ਨੂੰ, ਡੀਜੀਪੀ ਨੂੰ, ਡੀਐਮ ਅੰਮ੍ਰਿਤਸਰ ਨੂੰ ਕਿ ਇਹਦੀ ਲਾਈਫ ਨੂੰ ਥ੍ਰੈਟ ਪਰਸੈਪਸ਼ਨ ਹੈਗੀ ਹੈ।
ਹੂੰ ਹੂੰ
ਜਦੋਂ ਇਹਨਾਂ ਨੇ ਉੱਤੇ ਐਕਸ਼ਨ ਨਹੀਂ ਕੀਤਾ, ਫਿਰ ਅਸੀਂ ਹਾਈ ਕੋਰਟ ਰਿਟ ਫਾਈਲ ਕੀਤੀ ਕਿ ਸਾਡੀ ਜੇਲ੍ਹ ਟ੍ਰਾਂਸਫਰ ਕੀਤੀ ਜਾਏ, ਉੱਥੇ ਥ੍ਰੈਟ ਪਰਸੈਪਸ਼ਨ ਹੈਗੀ ਹੈ।
ਹੂੰ ਹੂੰ
ਸੋ ਉਹ ਜਿਹੜੀਆਂ ਰਿਟਸ ਕਲੱਬ ਹੋ ਗਈਆਂ, ਉਸ ਤੋਂ ਬਾਅਦ ਇਹਨੂੰ ਇੱਥੇ ਲੈ ਆਏ ਨੇ।
ਇਹ ਗੁਰੂ ਔਜਲਾ ਨੂੰ ਜਿਹੜੀ ਥ੍ਰੈਟ ਹੈ ਉਹ ਕਿਸੇ ਬਾਹਰਲਿਆਂ ਵੱਲੋਂ ਵੀ ਹੈ, ਕਿਸੇ ਗੈਂਗਸਟਰਾਂ ਵੱਲੋਂ ਹੈ ਜਾਂ ਫਿਰ ਸਿਰਫ ਤੇ ਸਿਰਫ Amritpal Singh ਦੇ ਵੱਲੋਂ ਆ?
ਦੇਖੋ ਜੀ, ਉਹਦੇ ਵਿੱਚ ਤੇ ਕਹਿੰਦਾ ਹੈ ਕਿ ਮੇਰੇ ਸਾਰੀ ਜਗ੍ਹਾ ਬੰਦੇ ਹੈਗੇ ਨੇ, ਮੇਰੇ ਖਿਲਰੇ ਪਏ ਬੰਦੇ ਨੇ। ਮਤਲਬ ਹੁਣ ਤੁਸੀਂ ਵੇਖੋ ਨਾ, ਉਹ ਜਿਹੜੇ ਕਤਲ ਬਿਨਾਂ ਤੁਹਾਡੇ ਲਿੰਕਸ ਤੋਂ ਬਿਨਾਂ ਥੋੜਾ ਹੁੰਦੇ ਨੇ।
ਹੂੰ ਹੂੰ
ਸੋ ਉਸ ਕਿਸਮ ਨਾਲ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਜਦੋਂ ਤੁਹਾਡੇ ਕਨੈਕਸ਼ਨਸ ਉੱਥੇ ਹੁੰਦੇ ਨੇ, ਫਿਰ ਉਹ ਕੁਝ ਵੀ ਕਰ ਸਕਦੇ ਨੇ।
ਹੂੰ ਗੁਰੂ ਔਜਲਾ ਨੂੰ ਆਪਣਾ ਵਕੀਲ ਬਦਲਣ ਲਈ ਇਸ ਕਰਕੇ ਕਿਹਾ ਗਿਆ ਕਿਉਂਕਿ ਗੁਰੂ ਔਜਲਾ ਦੇ ਵਕੀਲ ਤੁਸੀਂ ਸੀ।
ਹਾਂ, ਉਹਨਾਂ ਨੂੰ ਲੱਗਦਾ ਸੀ ਕਿ ਮੈਂ ਹੁਣ ਗੁਰਪ੍ਰੀਤ ਹਰੀਨੌ ਦਾ ਮਰਡਰ ਕੇਸ ਕਰ ਰਿਹਾ ਹਾਂ।
ਹੂੰ
ਪ੍ਰੈਸ਼ਰ ਸੀ ਕਿ ਇਹਨੂੰ ਇਹ ਤੋਂ ਬੰਦਿਆਂ ਨੂੰ ਤੋੜਿਆ ਜਾਏ। ਇੱਕ ਦੋ ਤਿੰਨ ਚਾਰ ਬੰਦਿਆਂ ਹੋਰਾਂ ਨੇ ਬਰੀਫ ਮੇਰੇ ਕੋਲ ਚੁੱਕ ਕੇ ਲੈ ਕੇ ਗਏ ਨੇ ਇਸੇ ਪ੍ਰੈਸ਼ਰ 'ਚ ਕਿ ਤੁਸੀਂ ਇਹਦੇ ਖਿਲਾਫ ਕੇਸ ਕਿਉਂ ਕਰ ਰਹੇ ਹੋ।
ਜੀ। ਹੂੰ
ਹੁਣ ਜਦੋਂ ਹਰੀਨੌ ਦਾ ਮੈਟਰ ਆ ਗਿਆ ਹੈ, ਉਹਦੇ ਵਿੱਚ ਅਸੀਂ ਤੇ ਦੋਨੋਂ ਚੀਜ਼ਾਂ ਆਫਰ ਕੀਤੀਆਂ ਕਿ ਭਾਈ ਜੇ ਤੂੰ ਹੈਗਾ ਇਨੋਸੈਂਟ, ਫਿਰ ਨਾਰਕੋ ਟੈਸਟ ਆਫਰ ਕਰ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ।
ਹੂੰ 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 ਜੀ।
ਅਕਾਲ ਤਖਤ ਸਾਹਿਬ ਦੇ ਉੱਪਰ ਆ ਜਾਓ, ਕਹੋ ਜੀ ਮੈਂ ਨਿਰਦੋਸ਼ ਹਾਂ ਤੇ ਮੈਂ ਨਾਰਕੋ ਟੈਸਟ ਕਰਾਉਣ ਨੂੰ ਤਿਆਰ ਹਾਂ। ਇਹ ਉਸ ਗੱਲ ਤੋਂ ਭੱਜ ਗਏ।
ਪਰ ਅੰਮ੍ਰਿਤਪਾਲ ਦੇ ਵਕੀਲ ਨੇ ਇਹ ਗੱਲ ਦਾ ਜਵਾਬ ਦਿੱਤਾ ਇੱਕ ਥਾਂ ਤੇ, ਉਹ ਕਹਿੰਦੇ ਕਿ ਜਦੋਂ ਡਿਬਰੂਗੜ੍ਹ ਤੋਂ ਸਾਡੀ ਐਨ ਐਸ ਏ ਟੁੱਟਣੀ ਹੈ, ਜਦੋਂ ਜੇਲ੍ਹ ਤੋਂ ਬਾਹਰ ਆਏਗਾ ਤੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏਗਾ।
ਦੇਖੋ ਜੀ, ਨਾਰਕੋ ਟੈਸਟ ਲਈ ਐਪਲੀਕੇਸ਼ਨ ਤਾਂ ਉੱਥੇ ਮੂਵ ਹੋ ਜਾਂਦੀ ਹੈ।
ਹੂੰ
ਜੇਲ੍ਹ 'ਚ ਬੈਠਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਲੀਗਲ ਰਾਈਟ ਐਕਸਰਸਾਈਜ਼ ਨਹੀਂ ਕਰ ਸਕਦੇ।
ਹੂੰ
ਸੋ ਉਹ ਕੋਈ ਐਸੀ ਉਹ ਤੇ ਜਦੋਂ ਗੱਲ ਨੂੰ ਆਪਾਂ ਟਾਲਣਾ ਹੁੰਦਾ, ਫਿਰ ਉਹ ਤੇ ਲੱਖਾਂ ਐਕਸਕਿਊਜ਼ ਨੇ ਤੁਹਾਡੇ ਕੋਲ।
ਟਾਲਣਾ ਹੋਵੇ। ਹੁਣ ਮੈਂ ਗੱਲ ਆਉਣਾ ਕਿ ਇਸ ਥਾਣਾ ਅਜਨਾਲੇ ਵਾਲੀ ਘਟਨਾ ਦੇ ਉੱਤੇ ਤੁਸੀਂ ਕਿਹਾ ਕਿ ਇਹ ਜਿਹੜੀਆਂ ਚੀਜ਼ਾਂ ਬਾਹਰ ਆ ਰਹੀਆਂ ਨੇ, ਨਸ਼ਾ ਕੌਣ ਕਰਦਾ ਕੌਣ ਨਹੀਂ ਕਰਦਾ, ਇਹਦਾ ਉਸ ਕੇਸ ਤੇ ਕੋਈ ਬਹੁਤਾ ਪ੍ਰਭਾਵ ਨਹੀਂ ਹੈ। ਉਹ ਤਾਂ ਉੱਥੇ ਤੇ ਤੈਅ ਹੋਣਾ ਜਾਂ ਚੈੱਕ ਹੋਣਾ ਕਿ ਕਿਹੜਾ ਦੋਸ਼ੀ ਸੀ, ਹਮਲਾ ਕੀਤਾ ਗਿਆ ਕਿ ਨਹੀਂ ਕੀਤਾ ਗਿਆ, ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾਇਆ ਕਿ ਨਹੀਂ ਬਣਾਇਆ। ਇਹ ਸਾਰੀਆਂ ਗੱਲਾਂ ਉਸ ਟ੍ਰਾਇਲ ਤੋਂ ਬਾਅਦ ਜਿਹੜੀਆਂ ਨੇ ਇੱਕ ਇੱਕ ਕਰਕੇ ਪੂਰੀਆਂ ਹੋਣੀਆਂ। ਥਾਣਾ ਅਜਨਾਲੇ ਕੇਸ ਦੇ ਵਿੱਚ ਗੁਰ ਔਜਲਾ ਨੇ ਜਿਹੜਾ ਬਿਆਨ ਦਿੱਤਾ, ਮੈਂ ਪੜ੍ਹ ਰਿਹਾ ਸੀ ਚਲਾਨ ਦੇ ਵਿੱਚ, ਉਹ ਇਹ ਕਹਿ ਰਿਹਾ ਇੱਕ ਥਾਂ ਤੇ ਕਿ ਅਸੀਂ Amritpal Singh ਦੀ ਕਾਲ ਦੇ ਕਰਕੇ ਗਏ ਆ, ਸਾਡੇ ਤੋਂ ਗਲਤੀ ਹੋਈ ਹੈ। ਹੁਣ ਉਹ ਗਲਤੀ ਉਹਨਾਂ ਨੂੰ ਲੱਗਣ ਲੱਗ ਗਈ ਕਿ ਅਸੀਂ ਉੱਥੇ ਗਲਤ ਕੀਤਾ। ਇਹਦਾ ਮਤਲਬ ਤਾਂ ਉਹ ਦੋਸ਼ ਮੰਨ ਰਿਹਾ ਕਿ ਅਸੀਂ ਗਲਤ ਕੀਤਾ।
ਨਹੀਂ ਜੀ, ਗੁਰੂ ਔਜਲਾ ਉਸ ਦਿਨ ਉੱਥੇ ਹੈ ਨਹੀਂ ਸੀ। ਅਸੀਂ ਜਦੋਂ ਹੀ ਪਰਚਾ ਦਰਜ ਹੋਇਆ, ਐਨ ਐਸ ਏ ਲਿਫਟ ਕੀਤਾ ਸੀ, ਉਦੋਂ ਵੀ S S P rural Amritsar, home secretary ਨੂੰ ਚਿੱਠੀ ਲਿਖੀ ਹੈ ਕਿ ਤੇਈ ਫਰਵਰੀ ਵਾਲੇ ਦਿਨ ਗੌਰਵ ਔਜਲਾ ਸਾਰਾ ਦਿਨ, ਉਹਦੀ ਡਾਟਰ, ਉਹਦੀ ਵਾਈਫ ਯੂਕੇ ਤੋਂ ਆਈ ਸੀ।
ਹੂੰ ਹੂੰ ਹੂੰ
ਇਹ ਸਾਰਾ ਦਿਨ ਦੋਨੋਂ ਜ- ਅ, ਆਪਦੇ ਬੱਚਿਆਂ ਨਾਲ, ਇਹਦੀ ਸਿਸਟਰ ਇਨ ਲਾਅ ਸੀ ਤਰਨ ਤਾਰਨ ਤੋਂ, ਇਹਦੇ ਹੋਰ ਰਿਸ਼ਤੇਦਾਰ ਸੀ।
ਹੂੰ
ਇਹ ਪਹਿਲੇ ਤੇ ਸ਼ਹੀਦਾਂ ਸਾਹਿਬ ਸਾਰਾ ਦਿਨ ਸਪੈਂਡ ਕਰਦੇ ਨੇ, ਉਸ ਤੋਂ ਬਾਅਦ ਸ਼ਾਮ ਨੂੰ ਉੱਥੇ ਮਾਲ ਦੇ ਵਿੱਚ, ਅਲਫਾ ਮਾਲ ਹੈ, ਉੱਥੇ ਬੱਚੇ ਖੇਲਦੇ ਵੀ ਨੇ ਤੇ ਫਿਲਮ ਵੀ ਦੇਖਦੇ ਨੇ ਤੇ ਉੱਥੇ ਰੈਸਟੋਰੈਂਟ 'ਚ ਖਾਣਾ ਵੀ ਖਾਂਦੇ ਨੇ।
ਹੂੰ ਹੂੰ ਹੂੰ
ਅਪ ਟੂ ਲੇਟ ਈਵਨਿੰਗ ਉਹ ਉੱਥੇ ਆਪਦੀ ਫੈਮਿਲੀ ਦੇ ਨਾਲ ਸੀ।
ਜੇ ਗੁਰ ਔਜਲਾ ਉਸ ਦਿਨ ਉੱਥੇ ਮੌਜੂਦ ਨਹੀਂ ਸੀ, ਨਾਲ ਨਹੀਂ ਸੀ, ਤਾਂ ਫਿਰ ਹੁਣ ਗਲਤੀ ਦਾ ਅਹਿਸਾਸ ਕਿਉਂ ਕਰ ਰਿਹਾ?
ਦੇਖੋ, ਮੈਂ ਅ, ਜਿਹੜੇ ਬਿਆਨ ਹੁੰਦੇ ਨੇ ਉਹਦੇ ਵਿੱਚ ਟੈਕਸਟ ਕਿਵੇਂ ਹੁੰਦਾ ਹੈ, ਇਹ ਮੈਂ ਅਜੇ ਪੜ੍ਹਿਆ ਨਹੀਂ ਹੈਗਾ ਗੁਰੂ ਔਜਲੇ ਵਾਲਾ, ਤੇ ਉਹ ਮੈਂ ਤੁਹਾਨੂੰ ਚੈੱਕ ਕਰਕੇ ਦੱਸਾਂਗਾ ਉਹਦੇ ਵਿੱਚ ਕੀ ਹੈਗਾ।
ਜੀ। ਹੂੰ ਹੂੰ
ਮੇਰੀ ਨਜ਼ਰ ਦੇ ਵਿੱਚ ਤੇ ਇਵੇਂ ਉਹਨੇ ਅਹਿਸਾਸ ਨਹੀਂ ਕੀਤਾ ਹੋਵੇਗਾ।
ਹੂੰ ਜਦੋਂ ਤੱਕ ਹੁਣ ਇਹ ਡੇ ਟੂ ਡੇ ਅੱਗੇ ਗੱਲ ਆਉਣੀ ਹੈ, ਇਹਦੇ ਬਾਰੇ ਅਪਡੇਟ ਆਉਣੀ ਹੈ, ਜਿਵੇਂ ਤੁਸੀਂ ਦੱਸਿਆ ਕਿ ਸੁਪਰੀਮ ਕੋਰਟ ਦੀ ਤਾਂ ਗਾਈਡਲਾਈਨ ਦੇ ਮੁਤਾਬਕ ਕਿ ਕੁਝ ਮਹੀਨਿਆਂ ਦੇ ਵਿੱਚ ਹੀ ਸਮਾਪਤ ਹੋਣਾ ਚਾਹੀਦਾ, ਪਰ ਤੁਹਾਨੂੰ ਕੇਸ ਦੀ ਪ੍ਰਕਿਰਿਆ ਤੋਂ ਲੱਗਦਾ ਹੈ, ਕਿਉਂਕਿ ਹਾਲੇ ਤੱਕ ਤਾਂ ਇੱਕ ਸਪਲੀਮੈਂਟਰੀ ਚਲਾਨ ਬਾਅਦ ਚ ਅੰਮ੍ਰਿਤਪਾਲ ਦਾ ਵੀ ਆਉਣਾ ਹੈ, ਜਦੋਂ ਤੱਕ ਅੰਮ੍ਰਿਤਪਾਲ ਨੇ ਬਾਹਰ ਆਉਣਾ?
ਹਾਂ, ਇਹ ਚੈਲੰਜ ਹੈਗਾ। ਇਹ ਗੱਲ ਅਸੀਂ ਸਟੇਟ ਨੂੰ ਕਹਿ ਰਹੇ ਹਾਂ ਕਿ ਤੁਸੀਂ ਉਹਦੀ ਐਨ ਐਸ ਏ ਤੋੜੋ।
ਹੂੰ
ਅਸੀਂ ਗਵਰਨਰ ਪੰਜਾਬ ਨੂੰ ਵੀ ਕਹਾਂਗੇ ਕਿ ਇੰਟਰਵੀਨ ਕਰੋ, ਤੁਸੀਂ ਹੈੱਡ ਹੋ।
ਜੀ।
ਸੋ ਇਹ ਉਹਦਾ ਐਨ ਐਸ ਏ ਤੋੜ ਕੇ ਉਹਨੂੰ ਲੈ ਕੇ ਆਓ।
ਜੀ।
ਜੇ ਉਹ ਅਕਿਊਜ਼ਡ ਹੋਏਗਾ ਤੇ ਉਹ ਸਜ਼ਾ ਹੋ ਜਾਊਗੀ, ਜੇ ਉਹ ਇਨੋਸੈਂਟ ਹੋਏਗਾ ਤਾਂ ਬਰੀ ਹੋ ਜਾਏਗਾ।
ਹੂੰ
ਤੁਸੀਂ ਵਿਦਆਊਟ ਟ੍ਰਾਇਲ ਫੰਡਾਮੈਂਟਲ ਰਾਈਟਸ ਦੀ ਵਾਇਓਲੇਸ਼ਨ ਨਾ ਨਾ ਕਰੋ।
ਹੂੰ
ਉੱਥੇ ਤੁਸੀਂ ਬੰਦ ਕਰਕੇ, ਮਤਲਬ ਦੇਖੋ, ਕੁਝ ਕਹਿੰਦੇ ਨੇ ਕਿ ਉਹ ਉੱਥੇ ਟਫ ਹਾਲਾਤ ਵਿੱਚ ਹੈਗਾ ਹੈ ਹਨਾ, ਕੁਛ ਜਿਵੇਂ ਆਬਜ਼ਰਵੇਸ਼ਨਸ ਨੇ ਕਿ ਭਾਈ ਉੱਥੇ ਸਾਰਾ ਕੁਛ ਹੀ ਚੱਲ ਰਿਹਾ, ਸੋ ਉਹ ਕੰਟਰੋਵਰਸੀ ਵੀ ਖਤਮ ਹੋ ਜਾਊਗੀ।
ਜੀ। ਹੂੰ ਹੂੰ
ਤੇ ਜਿਹੜਾ ਬੰਦੇ ਦਾ ਫੰਡਾਮੈਂਟਲ ਰਾਈਟ ਹੈ, ਸੁਪਰੀਮ ਕੋਰਟ ਜਦੋਂ ਕਹਿੰਦੀ ਹੈ ਕਿ ਸਪੀਡੀ ਟ੍ਰਾਇਲ ਹਰ ਬੰਦੇ ਦਾ ਰਾਈਟ ਹੈ, ਐਨਐਸਏ ਤਾਂ ਆਲਵੇਜ਼ ਪ੍ਰੀਵੈਂਟਿਵ ਹੁੰਦੀ ਹੈ ਵੀ ਬੰਦੇ ਨੂੰ ਆ ਕ੍ਰਾਈਮ ਕਰਨ ਤੋਂ ਰੋਕਣਾ ਹੈ, ਤੇ ਉਹ ਤਾਂ ਤੇਰਾਂ ਚੌਦਾਂ ਐਫ ਆਈ ਆਰਸ ਦਰਜ ਹੋ ਗਈਆਂ ਨੇ, ਕਤਲ ਦਰਜ ਹੋ ਗਿਆ, ਤਿੰਨ ਸੌ ਸੱਤ ਹੈ, ਕਿਡਨੈਪਿੰਗ ਹੈ, ਫਿਰ ਉਹ ਐਨਐਸਏ ਦੇ ਪੈਰਾਮੀਟਰਸ ਤਾਂ ਫੋਲ ਹੀ ਨਹੀਂ ਕਰਦਾ ਹੈਗਾ।
ਹੂੰ ਹੂੰ ਰੋਕਣਾ ਹੈ। ਹੂੰ ਹੂੰ
ਤੇ ਉਹ ਕੀ ਉਹਦੇ ਨਾਲ ਖੇਡ ਖੇਡੀ ਜਾ ਰਹੀ ਹੈ, ਇਹ ਤਾਂ ਸਟੇਟ ਹੀ ਜਾਣਦੀ ਹੈ ਜੀ।
ਜੀ, ਤੁਸੀਂ ਇਸ ਕੇਸ ਬਾਰੇ ਬਹੁਤ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।
Thank you.